ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਅੱਠ ਤਰੀਕ ਦੀ ਰਾਤ ਹੋ ਚੁੱਕੀ ਆ ਤੇ ਜੋ ਡਰਾਈਵਰ ਵੀਰ ਦੇ ਨਾਲ ਗੁਰਦੁਆਰਾ ਮੰਜੀ ਸਾਹਿਬ ਦੇ ਨਜ਼ਦੀਕ ਜੋ ਹਾਦਸਾ ਹੋਇਆ ਸੀ, ਜਿਹਦਾ ਗਲਾ ਕੱਟ ਦਿੱਤਾ ਚੋਰਾਂ ਨੇ ਤੇ ਨਾਲੇ ਪੈਸੇ ਲੁੱਟ ਕੇ ਲੈ ਗਏ, ਉਹ ਵੀਰ ਦੇ ਕੋਲ ਸਾਡੀ ਲੁਧਿਆਣੇ ਵਾਲੀ ਟੀਮ ਜਿਹੜੀ ਆ ਸਵੇਰ ਦੀ ਪਹੁੰਚੀ ਹੋਈ ਆ, ਜਿਹਦੇ ਵਿੱਚ ਬਾਈ ਜੀ ਸਰਦਾਰ ਜੀ ਹੋਣੀ, ਅਰੋੜਾ ਸਾਹਿਬ, ਬਾਈ ਗੁਰਪ੍ਰੀਤ ਆ, ਬਾਈ ਦੂਜਾ ਗੁਰਪ੍ਰੀਤ, ਇਹਨਾਂ ਦੇ ਪਿਤਾ ਜੀ, ਨਾਲ ਇਹਨਾਂ ਦੇ ਮਿੱਤਰ ਆਏ ਹੋਏ ਤੇ ਕੁਝ ਵੀਰ ਸਾਡੇ ਚਲ ਗਏ, ਬਾਕੀ ਬਿੱਲੇ ਹੋਣੀ ਆਏ ਸੀ ਖੰਨੇ ਤੋਂ। ਤੇ ਆਪਾਂ ਇਹਨਾਂ ਦੇ ਸਾਰੇ ਬ੍ਰਦਰ ਗਰੁੱਪ ਵਾਲੇ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਹੋਰ ਵੀ ਜਿੰਨੇ ਵੀਰ ਇੱਥੇ ਆਏ ਬਾਈ ਦਾ ਪਤਾ ਲੈਣ, ਹੈ ਨਾ, ਖਬਰ ਲੈਣ ਜਾਂ ਹੈਲਪ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਜੀ, ਆਪਾਂ ਦੇਖੋ, ਬੇਸ਼ੱਕ ਸੇਵਾ ਅਸੀਂ ਸਿਰਫ ਬ੍ਰਦਰ ਗਰੁੱਪ ਦੇ ਮੈਂਬਰ ਦੀ ਕਰਦੇ ਆ, ਪਰ ਜੇਕਰ ਕਿਤੇ ਵੀ ਸਾਡੇ ਡਰਾਈਵਰ ਵੀਰ ਨਾਲ ਕਿਸੇ ਕਿਸੇ ਵੀ ਗਰੁੱਪ ਦਾ ਹੋਵੇ, ਕਿਸੇ ਵੀ ਜਗ੍ਹਾ ਦਾ ਹੋਵੇ, ਉਹਦੇ ਨਾਲ ਕਿਤੇ ਵੀ ਗਲਤ ਹੁੰਦਾ, ਧੱਕਾ ਹੁੰਦਾ, ਤੇ ਆਪਾਂ ਉਹਦੇ ਨਾਲ ਖੜੇ ਆ, ਕਿਉਂਕਿ ਇਹ ਵੀਰ ਵੀ ਦੂਜੀ ਸਟੇਟ ਦਾ ਸੀ, ਐਮਪੀ ਦਾ, ਤੇ ਇਹ ਵੀਰ ਦੇ ਨਾਲ ਖੜਨਾ ਸਾਡਾ ਫਰਜ਼ ਬਣਦਾ ਸੀ। ਸੋ ਇਸ ਦੌਰਾਨ ਆਪਾਂ ਇੱਥੇ ਪਹੁੰਚੇ ਹੋਏ ਆ। ਬਾਕੀ ਆ ਗੁਰਪ੍ਰੀਤ ਵੀਰ ਆ ਆਪਣਾ ਬ੍ਰਦਰ ਗਰੁੱਪ ਤੋਂ ਹੀ, ਅਰੋੜਾ ਸਾਹਿਬ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਬਾਈ ਕੱਲ੍ਹ ਨੂੰ ਆਪਣੇ ਜਿਹੜੇ ਬੰਦੇ ਉਹਨਾਂ ਦੀਆਂ ਡਿਊਟੀਆਂ ਲਾਓ ਵੀ ਕੱਲ੍ਹ ਇੱਕ ਇੱਕ ਦਿਨ ਕਰਕੇ, ਕਿਉਂਕਿ ਹਫ਼ਤਾ ਦਸ ਦਿਨ ਲੱਗਣੇ ਆ, ਠੀਕ ਹੈ ਨਾ ਜੀ? ਤੇ ਇਹਨਾਂ ਵੀਰਾਂ ਦਾ ਆਪਾਂ ਪੂਰਾ ਸਾਥ ਦੇਣਾ ਆ, ਦੂਜੀ ਸਟੇਟ ਤੋਂ ਆਏ ਹੋਏ ਆ। ਆ ਕਰੋ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਵੀਰ ਨਾਲ ਘਟਨਾ ਹੋਈ ਆ, ਬਹੁਤ ਮੰਦਭਾਗੀ ਘਟਨਾ ਵਾ ਜੀ, ਤੇ ਸਰਕਾਰ ਨੂੰ ਚਾਹੀਦਾ ਵਾ ਕਿ ਜਿੱਥੇ ਇਹ ਘਟਨਾ ਹੋਈ ਆ, ਅ, ਆਏ ਦਿਨ ਉੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਆ। ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਉੱਥੇ ਦੇਖਿਆ ਨੇ, ਤੇ ਅਸੀਂ ਸ- ਸਰਕਾਰ ਅੱਗੇ ਵੀ ਇਹ ਕਹਿੰਦੇ ਆ ਕਿ ਉੱਥੇ ਕੋਈ ਨਾ ਕੋਈ ਕਿਸੇ ਦੀ ਡਿਊਟੀ ਲਾਈ ਜਾਵੇ ਤਾਂ ਕਿ ਅੱਗੇ ਤੋਂ ਇਦਾਂ ਦੀ ਘਟਨਾ ਨਾ ਹੋਵੇ। ਬਾਕੀ ਜਿਹੜਾ ਵੀਰ ਇੱਥੇ ਪਹੁੰਚਿਆ ਵਾ, ਅਸੀਂ ਉਹਦਾ ਜਿੰਨਾ ਕੁ ਹੋ ਸਕਿਆ, ਜਿੰਨਾ ਸਾਡਾ ਰੱਬ ਨੇ ਡਿਊਟੀ ਲਾਈ ਆ, ਅਸੀਂ ਉਹਦਾ ਸਾਥ ਦੇਵਾਂਗੇ ਜੀ।
ਬਾਕੀ ਸਾਡੇ ਅਰੋੜਾ ਸਾਹਿਬ ਆ, ਇੱਥੋਂ ਪੂਰੀ ਜ਼ਿੰਮੇਵਾਰੀ ਸਾਂਭਦੇ ਆ ਬ੍ਰਦਰ ਗਰੁੱਪ ਹੁਸ਼ਿਆਰਪੁਰ ਦੀ ਇਹ ਵੀ, ਤੇ ਇਹਨਾਂ ਨੂੰ ਬੇਨਤੀ ਕਰਦਾ ਵੀ ਗੱਲਬਾਤ ਕਰਕੇ ਸੰਗਤ ਨੂੰ ਦੱਸਣ ਵੀ ਹਨਾ ਵੀ ਇਹ ਕਿੱਦਾਂ ਸੁਧਾਰ ਹੋ ਸਕਦਾ।
ਮੇਰੀ ਪਿਆਰੀ ਸਾਧ ਸੰਗਤ ਜੀ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਡਰਾਈਵਰ ਵੀਰੋ, ਆਪਾਂ ਜਿਸ ਵਿਸ਼ੇ ਦੇ ਵਿੱਚ ਇਕੱਠੇ ਹੋਏ ਹਾਂ ਅੱਜ, ਮੁੱਦਾ ਇਹ ਹੈ ਕਿ ਆਪਾਂ ਕਿਵੇਂ ਸੁਧਾਰੀਏ। ਆਪਾਂ ਇਹਨੂੰ ਆਪਾਂ ਡਰਾਈਵਰ ਆਪ ਹੀ ਸੁਧਾਰ ਸਕਦੇ ਹਾਂ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਠੀਕ ਹੈ ਨਾ? ਠੀਕ ਹੈ। ਕਿਸੇ ਨੇ ਸਾਡੀ ਸਾਰ ਨਹੀਂ ਲੈਣੀ, ਕਿਸੇ ਸਰਕਾਰ ਨੇ, ਕਿਸੇ ਪੰਜਾਬ ਪੁਲਿਸ ਨੇ, ਕਿਸੇ ਨੇ ਵੀ ਸਾਡੀ ਸਾਰ ਨਹੀਂ ਲੈਣੀ। ਔਰ ਸ- ਆਪਾਂ ਨੂੰ ਇੱਕ ਦੂਜੇ ਨਾਲ ਹੀ ਖੜ ਕੇ ਆਪਣਾ ਧਿਆਨ ਰੱਖਣਾ ਪੈਣਾ ਹੈ। ਹੋਰ ਕਿਸੇ ਨੇ ਵੀ ਸਾਡਾ ਸਾਥ ਨਹੀਂ ਦੇਣਾ ਹੈਗਾ। ਆਏ ਦਿਨ ਜਿੱਦਾਂ ਵਾਰਦਾਤਾਂ ਹੋ ਰਹੀਆਂ, ਸਾਡੀ ਜਿਹੜੀ ਮਿਹਨਤ ਦੀ ਕਮਾਈ ਲੁੱਟ ਖੋਹ ਦੇ ਵਿੱਚ ਜਾ ਰਹੀ ਹੈ, ਉਹ ਲੁੱਟ ਖੋਹ ਦੀ ਕਮਾਈ ਸਾਡੀ ਨਾ ਖਰਾਬ ਹੋਵੇ। ਇਸੇ ਤਰ੍ਹਾਂ ਅਸੀਂ ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਨਾਲ ਖੜੀਏ, ਤਾਂ ਕਿ ਸਾਡਾ ਇਹੋ ਜਿਹਾ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਬਾਈ ਜੀ ਇਹੀ ਬੇਨਤੀਆਂ ਸੀਗੀਆਂ। ਅ, ਅਰੋੜਾ ਸਾਹਿਬ ਦੀ ਗੱਲ ਬਿਲਕੁਲ ਸਹੀ ਆ ਵੀ ਭਾਈ ਸਾਨੂੰ ਵੀ ਲੱਗ ਰਿਹਾ ਵੀ ਇਹ ਆਪ ਹੀ ਸੁਧਾਰ ਕਰਨਾ ਪੈਣਾ ਆ, ਆਪ ਹੀ ਭਰਾਵਾ ਸੇਫਲੀ ਜਗ੍ਹਾ ਤੇ ਖੜੇ ਹੋਵੋ, ਉੱਦਾਂ ਕੁਝ ਨਹੀਂ ਹੋਣਾ ਹੈਗਾ, ਔਖਾ ਆ ਬਹੁਤ, ਕਿਉਂਕਿ ਨੱਥ ਪੈ ਹੀ ਨਹੀਂ ਰਹੀ, ਕਿਤੇ ਕੁਝ ਰੋਕ ਹੀ ਨਹੀਂ ਰਿਹਾ, ਕਿਤੇ ਕੁਝ ਹੋ ਹੀ ਨਹੀਂ ਰਿਹਾ ਵੀ ਹਾਂ ਭਾਈ ਸਾਨੂੰ ਲੱਗੇ ਵੀ ਨਹੀਂ ਯਾਰ ਆਪਾਂ ਸੇਫ ਹੈਗੇ ਆ। ਸੋ ਬਹੁਤ ਬਹੁਤ ਧੰਨਵਾਦ। ਬਾਕੀ ਕੱਲ੍ਹ ਸਵੇਰੇ ਇੱਥੇ ਸਾਡੇ ਵੀਰ ਹੋਰ ਆਉਣੇ ਆ ਤੇ ਜਿਹੜੇ ਵੀਰ ਦਾ ਐਕਸੀਡੈਂਟ ਹੋਇਆ, ਜਿਹਨਾਂ ਹਾਦਸਾ, ਉਹਨਾਂ ਦੇ ਬ੍ਰਦਰ ਨੂੰ ਵੀ ਨਾਲ ਲੈ ਕੇ ਆਪਾਂ ਪੂਰੀ ਜਾਣਕਾਰੀ ਦਵਾਂਗੇ, ਪੂਰੀ ਵੀਡੀਓ ਪਾਵਾਂਗੇ। ਤੇ ਵੀਰ ਡਬਰੇ ਤੋਂ ਹੈਗੇ ਆ, ਐਮਪੀ ਤੋਂ, ਗਵਾਲੀਅਰ ਦੇ ਲਾਗਿਓਂ। ਤੇ ਆਪਾਂ ਜਿੰਨਾ ਜਿੰਨੇ ਦਿਨ ਇੱਥੇ ਹੈਗੇ ਇਹਨਾਂ ਦਾ ਪ੍ਰੋਪਰ ਸਾਥ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।